ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਤੇ ਭੈਣਾਂ ਨੂੰ ਬਹੁਤ ਪਸੰਦ ਆਉਣਗੇ। ਇਹ ਸੂਟ ਹੈ ਜੀ ਜਿਹੜੇ ਆਪਾਂ ਵਰਕ ਕਰਕੇ ਆਪਣੇ ਅਨਸਟਿਚਡ ਸੂਟ ਹੈ ਜੀ, ਇਹ ਆਪਾਂ ਤਿਆਰ ਹੋ ਗਏ, ਤੁਹਾਨੂੰ ਦਿਖਾਉਂਦੇ ਆ। ਆਪਣੇ ਕੋਲ ਯੈਲੋ ਕਲਰ ਦਾ ਸੂਟ ਬਣਿਆ ਹੋਇਆ। ਇਹ ਯੈਲੋ ਕਲਰ ਦਾ ਸੂਟ ਹੈ ਜਿਹੜਾ ਜੀ, ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਨੇ ਆ। ਇਹ ਬਾਰਾਂ ਸੌ ਪ੍ਰਾਈਸ ਦਾ ਸੂਟ ਹੈ ਜੀ। ਇਹ ਸਾਈਡ ਤੇ ਜਾਲੀ ਵਾਲੇ ਚਾਕਾਂ ਦੇ ਵੇਖੋ, ਤੇ ਯੈਲੋ ਕਲਰ ਦਾ ਸੂਟ ਹੈ। ਤੇ ਇਹ ਕੱਪੜਾ ਤੁਹਾਨੂੰ ਦੱਸ ਦਿੰਨੇ ਆ ਜੀ, ਇਹ ਸ਼ਿਮਰ ਮਲਵੈਨ ਕੱਪੜਾ ਹੈ, ਬਹੁਤ ਸੌਫਟ ਕੱਪੜਾ ਜੀ। ਤੇ ਲਓ ਜੀ, ਤੁਹਾਨੂੰ ਕ੍ਰਸ਼ ਦੇ ਵਿੱਚ ਬਲੈਕ ਦਿਖਾਉਂਦੇ ਆ। ਆਹ ਦੇਖੋ ਜੀ, ਨਾਲ ਨਾਲ ਪ੍ਰਾਈਸ ਤੁਸੀਂ ਨੋਟ ਕਰ ਲਿਓ। ਆਹ ਦੇਖੋ ਜੀ, ਇਹ ਹੈਗਾ ਬਲੈਕ ਕਲਰ ਦਾ ਸੂਟ ਕ੍ਰਸ਼ ਤੇ, ਇਹਦਾ ਘੇਰਾ ਤੇ ਬਾਜੂ ਕੀਤੇ ਹੋਏ ਆ। ਹੁਣ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਜੀ, ਅੱਠ ਸੌ ਦਾ ਸੂਟ ਹੈ ਜੀ ਕ੍ਰਸ਼ ਦਾ। ਦੇਖੋ ਜੀ, ਅੱਠ ਸੌ ਪ੍ਰਾਈਸ ਦਾ ਸੂਟ ਹੈ ਜੀ ਕ੍ਰਸ਼, ਬਹੁਤ ਵਧੀਆ ਕ੍ਰਸ਼ ਤੇ ਸੂਟ ਆਪਾਂ ਰੈਡੀ ਕੀਤਾ। ਜਿਹੜਾ ਕੱਲਾ ਹੀ ਸੂਟ ਅੱਠ ਸੌ ਦਾ ਆਉਂਦਾ, ਹੁਣ ਆਪਾਂ ਇਹਨੂੰ ਵਰਕ ਕਰਕੇ ਅੱਠ ਸੌ ਦਾ ਵਰਕ ਸਮੇਤ ਦੇ ਰਹੇ ਹਾਂ। ਦੇਖੋ ਜੀ, ਇਹਦੇ 'ਚ ਤੁਹਾਨੂੰ ਰੈੱਡ ਕਲਰ ਦਾ ਦਿਖਾਉਂਦੇ ਇੱਕ ਪਸ਼ਮੀਨੇ ਦੇ ਵਿੱਚ। ਲਓ ਜੀ, ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ ਜੀ ਆ। ਇਹ ਰੈੱਡ ਮਹਿਰੂਨ ਹੈ ਵੀ ਥੋੜਾ ਜਿਹਾ ਨਾ ਕੈਮਰੇ ਦੇ ਵਿੱਚ ਵੀ ਆਪਾਂ ਵੀਡੀਓ ਹੁਣ ਸੱਤ ਵਜਣ ਵਾਲੇ ਆ ਤੇ ਜਿਹੜੇ ਹਿਸਾਬ ਤੇ ਮੈਂ ਵੀਡੀਓ ਬਣਾ ਰਹੀ ਹਾਂ। ਆ ਦੇਖੋ ਜੀ, ਇਹ ਰੈੱਡ ਮਹਿਰੂਨ ਜਿਹਾ ਦਿਖ ਰਿਹਾ ਲਾਈਟਾਂ ਦੇ, ਥੋੜਾ ਜਿਹਾ ਲਾਈਟ ਡਾਰਕ ਹੋ ਰਿਹਾ। ਆ ਦੇਖੋ, ਐਵੇਂ ਜਿਵੇਂ ਕਿ ਤਾਂ ਆਪਾਂ ਮਹਿਰੂਨ ਦੇ ਵਿੱਚ ਹੀ ਪੈਂਦਾ। ਤੇ ਇਹਦੇ ਬਣਿਆ ਹੋਇਆ ਕਾਰਨਰਾਂ ਤੇ ਤੇ ਇੱਕੀ ਇੰਚ ਦਾ ਘੇਰਾ ਇਹਦਾ। ਤੇ ਆ ਇਹਦੇ ਬਾਜੂ ਹੈ ਦੋਵੇਂ ਸਾਈਡ। ਤੇ ਇਹਦਾ ਪ੍ਰਾਈਸ ਸੁਣ ਲਓ ਜੀ ਹੁਣ ਗਿਆਰਾਂ ਸੌ। ਇਹ ਕੇ ਟੈਕਸ ਦਾ ਸੂਟ ਹੈ ਜੀ ਪਸ਼ਮੀਨੇ ਦਾ, ਇਹ ਕੇ ਟੈਕਸ ਦਾ ਸੂਟ ਪਸ਼ਮੀਨੇ ਦਾ, ਇੱਕੀ ਇੰਚ ਘੇਰਾ ਤੇ ਆਹ ਦੇ ਬਾਜੂ ਹੈ, ਰੈੱਡ ਮਹਿਰੂਨ ਦਾ ਕਲਰ ਹੈ ਤੇ ਅਨਸਟਿਚ ਸੂਟ ਹੈ, ਗਿਆਰਾਂ ਸੌ ਪ੍ਰਾਈਸ। ਦੇਖੋ ਤੁਹਾਨੂੰ ਦੂਰ ਕਰਕੇ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਉਹ ਸੂਟ ਦਿਖ ਰਿਹਾ, ਦੇਖੋ ਇਹ ਆਪਾਂ ਖਾਦੀ ਸਿਲਕ ਤੇ ਕੀਤਾ ਹੋਇਆ ਆ, ਇਹਦੇ ਬਾਜੂ ਹੈ ਤੇ ਆ ਇਹਦਾ ਘੇਰਾ। ਇਹ ਵੀ ਇੱਕੀ ਸਾਢੇ ਕੁ ਵੀਹ ਇੰਚ ਦਾ ਘੇਰਾ, ਇੱਕੀ ਬਣ ਜੂਗਾ ਜਿਵੇਂ ਹੁਣ ਮੰਨ ਲਾ ਤੁਸੀਂ ਆਪਾਂ ਲੈਸ ਵਗੈਰਾ ਲਗਾਉਂਦੇ ਆ। ਆ ਦੇਖੋ, ਬਹੁਤ ਹੀ ਸੋਹਣੇ ਪਿੰਕ ਦੇ ਨਾਲ ਇਹਦਾ ਕੰਟਰਾਸਟ ਬਣਿਆ ਹੋਇਆ ਤੇ ਆ ਇਹਦੇ ਬਾਜੂ ਹੈ ਤੇ ਮੋਰ ਪੰਖੀਆ ਕਲਰ ਹੈ ਖਾਦੀ ਸਿਲਕ ਦਾ। ਤੇ ਇਹ ਪ੍ਰਾਈਸ ਜੀ ਸਾਢੇ ਅੱਠ ਸੌ ਦਾ। ਪ੍ਰਾਈਸ ਸੁਣ ਕੇ ਤੁਸੀਂ ਆਪ ਹੈਰਾਨ ਹੋ ਜਾਓਗੇ, ਇੰਨੇ ਘੱਟ ਪ੍ਰਾਈਸ ਦੇ ਸੂਟ ਹੈ ਜੀ। ਦੇਖੋ ਜੀ, ਤੇ ਆ ਲੱਗੇ ਹੋਏ ਦੋ ਸੂਟ ਮੇਰੇ ਕੋਲ, ਇਹ ਵੀ ਕਲਰ ਦੇਖੋ, ਕਲਰ ਇੱਥੇ ਤਾਂ ਸਹੀ ਦਿਖ ਰਿਹਾ। ਆ ਦੇਖੋ ਜੀ, ਆ ਇਹਦਾ ਕੋਰਨਰ ਤੇ ਇੱਕ ਸਾਈਡ ਤੇ ਦੂਸਰੀ ਸਾਈਡ।
ਇਹ ਸੁਣ ਕੇ ਪ੍ਰਾਈਸ, ਇਹ ਇੱਕੀ ਇੰਚ ਦਾ ਘੇਰਾ ਤੇ ਸੱਤ ਸੌ ਦਾ ਸੂਟ ਜੀ। ਦੇਖੋ, ਤੇ ਅਗਲੀ ਸ਼ੇਡ ਦੀ ਆਹ ਵਾਲੀ, ਇਹਦਾ ਘੇਰਾ ਥੋੜ੍ਹਾ ਜਿਹਾ ਵੱਡਾ ਛੋਟਾ ਵੀ ਹੋ ਸਕਦਾ। ਇਹ ਵੀ ਇੱਕੀ ਇੰਚ ਦਾ ਘੇਰਾ, ਦੋਵੇਂ ਇੱਕ ਇੱਕ ਇੰਚ ਦੇ ਘੇਰੇ ਆ। ਇਹ ਮੇਰੇ ਕੋਲੇ ਜਿਹੜੇ ਘਰੇ ਸੂਟ ਪਏ ਸੀ ਤੇ ਉਹ ਤੁਹਾਨੂੰ ਮੈਂ ਤੁਹਾਨੂੰ ਬੁਟੀਕ ਤੇ ਦਿਖਾ ਰਹੀ। ਦੇਖੋ ਜੀ, ਤੇ ਆਹ ਇਹਦੇ ਬਾਜੂ ਵੀ ਵਿੱਚ ਝਾਤੀ ਕਰ ਰਹੇ ਆ, ਇਹਦੇ ਬਾਜੂ ਤੇ ਵੀ ਵੇਲ ਹੈ। ਲਓ ਜੀ, ਇਹ ਦੋ ਸ਼ੇਡ ਆ। ਜਿਹੜਾ ਆਹ ਸ਼ੇਡ ਆ ਮੌਸ ਕਲਰ ਕਲਰ ਆ ਗਿਆ ਜੀ, ਮੌਸ ਕਲਰ ਦਾ ਸੂਟ ਹੋ ਗਿਆ ਜੀ। ਆਹ ਲਾਈਟ ਪਿੰਕ ਹੈ ਜਿਹੜਾ ਆਹ ਵਾਲਾ। ਸੱਤ ਸੱਤ ਸੌ ਦੇ ਦੋਵੇਂ ਸੂਟ ਆ ਜੀ ਤੇ ਇੱਕੀ ਇੰਚ ਘੇਰਾ। ਇਹਦਾ ਘੇਰਾ ਵੱਡਾ ਛੋਟਾ ਹੋ ਸਕਦਾ, ਇਹਦਾ ਵੀ ਹੋ ਸਕਦਾ ਲੈਸ ਲਗਾ ਕੇ। ਤਿੰਨੇ ਸੂਟ ਜੀ ਚਾਰੇ, ਤਿੰਨੇ ਚਾਰੇ ਦੂਰ ਕਰਕੇ ਦਿਖਾ ਦਿੰਦੀ ਕੈਮਰਾ। ਬਹੁਤ ਹੀ ਸੋਹਣੇ ਲੱਗ ਰਹੇ ਆ ਤੇ ਕੰਟਰਾਸਟ ਵੀ ਬਹੁਤ ਸੋਹਣਾ ਬਣਿਆ ਹੋਇਆ ਜਿਹਨਾਂ ਦਾ ਕੰਬੀਨੇਸ਼ਨ। ਦੇਖੋ ਜੀ, ਆ ਪਿੰਕ ਤੇ ਪ੍ਰਾਈਸ ਬਹੁਤ ਘੱਟ ਰਹਿਣ ਵਾਲਾ। ਵੀਡੀਓ ਦੁਬਾਰਾ ਦੁਬਾਰਾ ਵੇਖ ਲਓ। ਇਹਦਾ ਹੈਗਾ ਜਿਹੜਾ ਆਹ ਵਾਲਾ ਸੂਟ ਪਿੰਕ ਸ਼ੇਡ ਮੋਰ ਪੰਖੀਆ ਕਲਰ ਦਾ ਜੀ, ਇਹ ਸਾਢੇ ਅੱਠ ਸੌ ਦਾ। ਆਹ ਵਾਲਾ ਰੈੱਡ ਮਹਿਰੂਨ ਗਿਆਰਾਂ ਸੌ ਦਾ ਤੇ ਆਹ ਜੀ ਇਹ ਵੀ ਅੱਠ ਸੌ ਦਾ, ਕਰਸ਼ ਦਾ, ਇਹ ਵੀ ਅੱਠ ਸੌ ਦਾ, ਬਹੁਤ ਘੱਟ ਪ੍ਰਾਈਸ ਤੇ। ਤੇ ਆਹ ਦੇਖ ਲਓ ਜੀ ਯੈਲੋ ਕਲਰ ਦਾ, ਇਹ ਵੀ ਬਾਰਾਂ ਸੌ ਦਾ, ਅਨਸਟਿਚ ਸੂਟ ਹੈ। ਤੇ ਇਹਦਾ ਘੇਰਾ ਜੀ ਜਿੰਨਾ ਮਰਜ਼ੀ ਰਖਾ ਸਕਦੇ ਹਾਂ ਆਪਾਂ, ਬਾਈ ਇੰਚ ਦਾ ਘੇਰਾ ਇਹਦੇ 'ਚ ਹੋਰ ਤਿਆਰ ਹੋ।
ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਜਿਹੜੇ ਤੁਹਾਨੂੰ ਅੱਜ ਅਨਸਟਿਚਿੰਗ ਸੂਟ ਦਿਖਾਏ ਸੀ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਜੀ। Thank you.